ਪਿਆਰੇ ਦੋਸਤੋ, ਕਾਰਨੋ ਮੈਪ ਤੇ ਇਸ ਲੈਕਚਰ ਵਿੱਚ ਤੁਹਾਡਾ ਸਵਾਗਤ ਹੈ। ਕਾਰਨੋ ਮੈਪ ਨੂੰ ਸੰਖੇਪ ਵਿੱਚ ਕੇ ਮੈਪ ਕਿਹਾ ਜਾਂਦਾ ਹੈ। ਅੱਜ ਅਸੀਂ ਸਿੱਖਾਂਗੇ ਕਿ ਐੱਸ ਓ ਪੀ ਰੂਪ ਵਿੱਚ ਦਿੱਤੇ ਹੋਏ ਬੂਲੀਅਨ ਸਮੀਕਰਨਾਂ ਭਾਵ ਬੂਲੀਅਨ ਐਕਸਪ੍ਰੈਸ਼ਨਸ ਨੂੰ ਸਰਲ ਬਣਾਉਣ ਲਈ ਕੇ ਮੈਪ ਦੀ ਵਰਤੋਂ ਕਿਵੇਂ ਕੀਤੀ ਜਾਂਦੀ ਹੈ। ਕੇ ਮੈਪ ਇੱਕ ਗ੍ਰਾਫਿਕਲ ਤਕਨੀਕ ਹੈ ਜੋ ਸਾਨੂੰ ਇੱਕ ਬਹੁਤ ਹੀ ਸਰਲ ਤਰੀਕੇ ਨਾਲ ਨਿਊਨਤਮ ਬੂਲੀਅਨ ਸਮੀਕਰਨ ਭਾਵ ਮਿਨੀਮਾਈਜ਼ਡ ਬੂਲੀਅਨ ਐਕਸਪ੍ਰੈਸ਼ਨਸ ਪ੍ਰਾਪਤ ਕਰਨ ਵਿੱਚ ਮਦਦ ਕਰਦੀ ਹੈ। ਇਹ ਤਕਨੀਕ ਦੋ, ਤਿੰਨ ਜਾਂ ਚਾਰ ਵੇਰੀਏਬਲਾਂ ਵਾਲੇ ਸਮੀਕਰਨਾਂ ਨੂੰ ਸਰਲ ਬਣਾਉਣ ਲਈ ਬਹੁਤ ਉਪਯੋਗੀ ਹੈ। ਹਾਲਾਂਕਿ ਕੇ ਮੈਪ ਨੂੰ ਪੰਜ ਜਾਂ ਵਧੇਰੇ ਵੇਰੀਏਬਲਾਂ ਤੱਕ ਵੀ ਵਧਾਇਆ ਜਾ ਸਕਦਾ ਹੈ, ਪਰ ਜਿਵੇਂ-ਜਿਵੇਂ ਵੇਰੀਏਬਲ ਵੱਧਦੇ ਹਨ ਤਾਂ ਗੁੰਝਲਤਾ ਵੱਧ ਜਾਂਦੀ ਹੈ। ਇਸ ਲਈ ਇਸ ਲੈਕਚਰ ਵਿੱਚ ਅਸੀਂ ਚਾਰ ਵੇਰੀਏਬਲਾਂ ਤੱਕ ਦੇ ਸਮੀਕਰਨਾਂ ਤੇ ਧਿਆਨ ਕੇਂਦਰਿਤ ਕਰਾਂਗੇ। ਅਸੀਂ ਪਹਿਲਾਂ ਸਿੱਖਿਆ ਹੈ ਕਿ ਐੱਸ ਓ ਪੀ ਫਾਰਮ ਵਿੱਚ ਅਸੀਂ ਇੱਕ ਬੂਲੀਅਨ ਫੰਕਸ਼ਨ ਨੂੰ ਮਿਨ ਟਰਮਾਂ ਦੇ ਜੋੜ ਦੇ ਰੂਪ ਵਿੱਚ ਲਿਖਦੇ ਹਾਂ। ਤੁਸੀਂ ਇਹ ਵੀ ਜਾਣਦੇ ਹੋ ਕਿ ਮਿਨ ਟਰਮ ਵੇਰੀਏਬਲਾਂ ਦੇ ਉਹ ਸੁਮੇਲ ਹੁੰਦੇ ਹਨ ਜਿੱਥੇ ਆਊਟਪੁੱਟ ਇੱਕ ਹੁੰਦਾ ਹੈ। ਕੇ ਮੈਪ ਇੱਕ ਸਧਾਰਨ ਵਿਧੀ ਹੈ ਜੋ ਸਾਡੇ ਲਈ ਮਿਨ ਟਰਮਾਂ ਨੂੰ ਸੰਗਠਿਤ ਅਤੇ ਗਰੁੱਪ ਕਰਨ ਵਿੱਚ ਮਦਦ ਕਰਦਾ ਹੈ। ਕੇ ਮੈਪ ਵਿੱਚ ਅਸੀਂ ਇਹਨਾਂ ਮਿਨ ਟਰਮਾਂ ਨੂੰ ਇੱਕ ਗ੍ਰਿਡ ਭਾਵ ਟੇਬਲ ਦੀ ਤਰ੍ਹਾਂ ਦਰਸਾਉਂਦੇ ਹਾਂ। ਕੇ ਮੈਪ ਦੀ ਵਰਤੋਂ ਕਰਕੇ ਅਸੀਂ ਪੈਟਰਨਸ ਨੂੰ ਤੇਜ਼ੀ ਨਾਲ ਪਛਾਣ ਸਕਦੇ ਹਾਂ ਅਤੇ ਉਹਨਾਂ ਨੂੰ ਇਸ ਤਰੀਕੇ ਨਾਲ ਗਰੁੱਪ ਕਰ ਸਕਦੇ ਹਾਂ ਕਿ ਅਸੀਂ ਬੂਲੀਅਨ ਐਕਸਪ੍ਰੈਸ਼ਨ ਨੂੰ ਸਰਲ ਬਣਾ ਸਕੀਏ। ਜਦੋਂ ਅਸੀਂ ਸਮੀਕਰਨਾਂ ਨੂੰ ਸਰਲ ਕਰ ਲੈਂਦੇ ਹਾਂ ਤਾਂ ਅਸੀਂ ਆਪਣੇ ਸਰਕਟਾਂ ਨੂੰ ਛੋਟਾ ਅਤੇ ਤੇਜ਼ ਬਣਾ ਸਕਦੇ ਹਾਂ। ਇਹ ਡਿਜੀਟਲ ਇਲੈਕਟ੍ਰੋਨਿਕਸ ਵਿੱਚ ਬਹੁਤ ਮਹੱਤਵਪੂਰਨ ਹੈ, ਜਿੱਥੇ ਆਕਾਰ ਅਤੇ ਸਪੀਡ ਪ੍ਰਭਾਵਸ਼ਾਲੀ ਡਿਜ਼ਾਈਨ ਬਣਾਉਣ ਲਈ ਬਹੁਤ ਜ਼ਰੂਰੀ ਹਨ। ਇਸ ਸੈਸ਼ਨ ਦੇ ਅੰਤ ਤੱਕ ਤੁਸੀਂ ਜਾਣੋਗੇ ਕਿ ਕੇ ਮੈਪਾਂ ਦੀ ਵਰਤੋਂ ਕਰਦੇ ਹੋਏ ਚਾਰ ਵੇਰੀਏਬਲਾਂ ਤੱਕ ਦੇ ਬੂਲੀਅਨ ਐਕਸਪ੍ਰੈਸ਼ਨਸ ਨੂੰ ਕਿਵੇਂ ਸਰਲ ਬਣਾਉਣਾ ਹੈ। ਚਲੋ ਸ਼ੁਰੂ ਕਰੀਏ। ਦੋ ਇਨਪੁਟ ਵੇਰੀਏਬਲ A B, ਤਿੰਨ ਇਨਪੁਟ ਵੇਰੀਏਬਲ A B C ਅਤੇ ਚਾਰ input variable A B C D ਲਈ ਕੇ ਮੈਪ ਸਕਰੀਨ ਉੱਪਰ ਦਿਖਾਏ ਗਏ ਹਨ। ਇਹਨਾਂ ਤੋਂ ਸਪਸ਼ਟ ਹੈ ਕਿ ਕੇ ਮੈਪ ਇੱਕ ਗ੍ਰਿਡ ਜਾਂ ਟੇਬਲ ਵਾਂਗ ਹੁੰਦਾ ਹੈ ਅਤੇ ਗ੍ਰਿਡ ਦੇ ਆਕਾਰ ਭਾਵ ਕੇ ਮੈਪ ਵਿੱਚ ਖਾਨਿਆਂ ਜਾਣੀ ਕਿ ਸੈੱਲਾਂ ਦੀ ਗਿਣਤੀ ਸਮੀਕਰਨ ਵਿੱਚ ਵੇਰੀਏਬਲਾਂ ਦੀ ਗਿਣਤੀ ਉੱਤੇ ਨਿਰਭਰ ਕਰਦੀ ਹੈ। ਹਰੇਕ ਸੈੱਲ ਇਨਪੁਟ ਵੇਰੀਏਬਲ ਦੇ ਖਾਸ ਸੁਮੇਲ ਭਾਵ ਇਨਪੁਟ ਕੰਬੀਨੇਸ਼ਨਸ ਨੂੰ ਦਰਸਾਉਂਦਾ ਹੈ।
ਇੱਕ K-ਮੈਪ ਵਿੱਚ ਸੈੱਲਾਂ ਦੀ ਗਿਣਤੀ two raised to power n ਹੁੰਦੀ ਹੈ, ਜਿੱਥੇ n input ਵੇਰੀਏਬਲਾਂ ਦੀ ਗਿਣਤੀ ਹੈ। ਉਦਾਹਰਣ ਲਈ, ਜੇਕਰ ਦੋ ਵੇਰੀਏਬਲ ਹਨ ਤਾਂ K-ਮੈਪ ਵਿੱਚ ਚਾਰ ਸੈੱਲ ਹੋਣਗੇ, ਤਿੰਨ ਵੇਰੀਏਬਲਾਂ ਲਈ ਅੱਠ ਸੈੱਲ ਹੋਣਗੇ ਅਤੇ ਚਾਰ ਵੇਰੀਏਬਲਾਂ ਲਈ ਸੋਲਾਂ ਸੈੱਲ ਹੋਣਗੇ। ਹਰੇਕ ਸੈੱਲ ਦੇ ਅੰਦਰ ਇੱਕ ਸੈੱਲ ਨੰਬਰ ਲਿਖਿਆ ਗਿਆ ਹੈ, ਜੋ ਸੰਬੰਧਿਤ ਇਨਪੁਟ ਵੇਰੀਏਬਲਾਂ ਦੇ ਸੁਮੇਲ ਦੇ ਦਸ਼ਮਲਵ ਦੇ ਬਰਾਬਰ, ਭਾਵ ਡੈਸੀਮਲ ਇਕੁਇਵਲੈਂਟ ਦੇ ਬਰਾਬਰ ਹੁੰਦਾ ਹੈ। ਉਦਾਹਰਣ ਲਈ, ਤਿੰਨ ਵੇਰੀਏਬਲ K-ਮੈਪ ਤੇ ਵਿਚਾਰ ਕਰੋ। Cell number ਦੋ A zero, B one ਅਤੇ C zero ਨੂੰ ਦਰਸਾਉਂਦਾ ਹੈ। K-ਮੈਪ ਵਿੱਚ ਹਰੇਕ ਸੈੱਲ ਇੱਕ ਮਿਨ ਟਰਮ ਨਾਲ ਸੰਬੰਧਿਤ ਹੁੰਦਾ ਹੈ ਅਤੇ ਸੈੱਲ ਨੰਬਰ ਵੀ ਸੰਬੰਧਿਤ ਮਿਨ ਟਰਮ ਨੂੰ ਦਰਸਾਉਂਦਾ ਹੈ। ਹੋਰ ਸਪਸ਼ਟਤਾ ਲਈ K-ਮੈਪ ਦੇ ਸੈੱਲਾਂ ਦੁਆਰਾ ਦਰਸਾਏ ਗਏ ਇਨਪੁਟ ਕੰਬੀਨੇਸ਼ਨਸ ਨੂੰ ਸਕਰੀਨ ਉੱਪਰ ਦਿਖਾਇਆ ਗਿਆ ਹੈ। ਤੁਸੀਂ ਦੇਖ ਸਕਦੇ ਹੋ, ਇਹ ਕੰਬੀਨੇਸ਼ਨਸ ਇੱਕ ਵਿਸ਼ੇਸ਼ ਕ੍ਰਮ ਵਿੱਚ ਲਿਖੇ ਜਾਂਦੇ ਹਨ, ਜਿਸ ਨੂੰ ਗ੍ਰੇ ਕੋਡ ਕਿਹਾ ਜਾਂਦਾ ਹੈ, ਜਿੱਥੇ ਆਸ-ਪਾਸ ਦੇ ਸੈੱਲਾਂ, ਭਾਵ ਐਡਜੈਸੈਂਟ ਸੈੱਲਸ ਵਿੱਚ ਸਿਰਫ ਇੱਕ ਬਿਟ ਬਦਲਦਾ ਹੈ। ਇੱਥੇ ਇਹ ਵੀ ਜਾਣਨਾ ਮਹੱਤਵਪੂਰਨ ਹੈ ਕਿ ਜੇਕਰ ਅਸੀਂ ਵੇਰੀਏਬਲਾਂ ਦੀਆਂ ਪੋਜੀਸ਼ਨਾਂ ਨੂੰ ਬਦਲਦੇ ਹਾਂ ਤਾਂ K-ਮੈਪ ਵਿੱਚ ਸੈੱਲ ਨੰਬਰਾਂ ਦੇ ਵਿੱਚ ਤਬਦੀਲੀ ਆਵੇਗੀ, ਜਿਵੇਂ ਕਿ ਸਕਰੀਨ ਉੱਪਰ ਦਿਖਾਇਆ ਗਿਆ ਹੈ। ਹਾਲਾਂਕਿ ਵੇਰੀਏਬਲਾਂ ਨੂੰ ਕਿਸੇ ਵੀ ਕ੍ਰਮ ਵਿੱਚ ਲਿਖਣਾ ਸੰਭਵ ਹੈ, ਸਰਲਤਾ ਅਤੇ ਸ਼ੁੱਧਤਾ ਲਈ K-ਮੈਪ ਬਣਾਉਣ ਵੇਲੇ ਹਮੇਸ਼ਾ ਇਕਸਾਰ ਕ੍ਰਮ ਅਪਣਾਉਣਾ ਸੁਵਿਧਾਜਨਕ ਹੁੰਦਾ ਹੈ। ਸਾਰੇ K-ਮੈਪਾਂ ਲਈ ਇੱਕ ਹੀ ਕ੍ਰਮ ਰੱਖਣ ਨਾਲ K-ਮੈਪ ਨੂੰ ਹੱਲ ਕਰਨ ਵਿੱਚ ਮਦਦ ਮਿਲਦੀ ਹੈ। ਹੁਣ ਆਓ ਦੇਖੀਏ ਕਿ ਅਸੀਂ K-ਮੈਪ ਨੂੰ ਬੂਲੀਅਨ ਸਮੀਕਰਨਾਂ ਨੂੰ ਸਰਲ ਬਣਾਉਣ ਲਈ ਕਿਵੇਂ ਵਰਤ ਸਕਦੇ ਹਾਂ। ਇਸ ਪ੍ਰਕਿਰਿਆ ਨੂੰ ਮਿਨੀਮਾਈਜੇਸ਼ਨ ਕਿਹਾ ਜਾਂਦਾ ਹੈ। ਇਸ ਵਿੱਚ K-ਮੈਪ ਵਿੱਚ ਵਨਸ ਨੂੰ ਗਰੁੱਪ ਕਰਕੇ ਸਭ ਤੋਂ ਸਰਲ ਸਮ ਆਫ ਪ੍ਰੋਡਕਟਸ ਐਕਸਪ੍ਰੈਸ਼ਨ ਬਣਾਇਆ ਜਾਂਦਾ ਹੈ। ਪਰ ਪਹਿਲਾਂ ਆਓ ਸਮਝੀਏ ਕਿ ਦਿੱਤੇ ਹੋਏ ਬੂਲੀਅਨ ਐਕਸਪ੍ਰੈਸ਼ਨਸ ਲਈ K-ਮੈਪ ਕਿਵੇਂ ਬਣਾਇਆ ਜਾਂਦਾ ਹੈ। ਜੇ ਬੂਲੀਅਨ ਐਕਸਪ੍ਰੈਸ਼ਨ S O P form ਵਿੱਚ ਦਿੱਤਾ ਗਿਆ ਹੈ ਤਾਂ ਪਹਿਲਾਂ ਇਸ ਨੂੰ ਸਟੈਂਡਰਡ S O P form ਵਿੱਚ ਬਦਲਣਾ ਹੁੰਦਾ ਹੈ। ਇਸ ਦੇ ਬਾਅਦ ਸੰਬੰਧਿਤ ਮਿਨ ਟਰਮਾਂ ਨੂੰ ਪਛਾਣ ਕੇ K-ਮੈਪ ਵਿੱਚ ਸੰਬੰਧਿਤ ਸੈੱਲਾਂ ਵਿੱਚ ਇੱਕ ਲਿਖਿਆ ਜਾਂਦਾ ਹੈ। ਇਸ ਨਾਲ ਇਹ ਯਕੀਨੀ ਬਣਦਾ ਹੈ ਕਿ S O P expression ਦੇ ਹਰ ਮਿਨ ਟਰਮ ਨੂੰ K-ਮੈਪ ਵਿੱਚ ਦਰਸਾਇਆ ਗਿਆ ਹੈ। ਜੇ ਤੁਹਾਨੂੰ ਟਰੁੱਥ ਟੇਬਲ ਦਿੱਤਾ ਹੋਵੇ ਤਾਂ ਪ੍ਰਕਿਰਿਆ ਥੋੜ੍ਹੀ ਜਿਹੀ ਵੱਖਰੀ ਹੁੰਦੀ ਹੈ। ਸਿਰਫ ਇਨਪੁਟ ਕੰਬੀਨੇਸ਼ਨ ਲਓ ਜਿਨ੍ਹਾਂ ਲਈ ਆਊਟਪੁੱਟ ਇੱਕ ਹੈ। K-ਮੈਪ ਵਿੱਚ ਇਹਨਾਂ ਇਨਪੁਟ ਕੰਬੀਨੇਸ਼ਨ ਨਾਲ ਸੰਬੰਧਿਤ ਸੈੱਲਾਂ ਵਿੱਚ ਇੱਕ ਲਿਖਿਆ ਜਾਂਦਾ ਹੈ। ਬਾਕੀ ਸਾਰੇ ਸੈੱਲਸ ਵਿੱਚ ਆਊਟਪੁੱਟ ਨੂੰ ਜ਼ੀਰੋ ਮੰਨਿਆ ਜਾਂਦਾ ਹੈ। K-ਮੈਪ ਦੀ ਵਰਤੋਂ ਕਰਦੇ ਹੋਏ ਇੱਕ ਬੂਲੀਅਨ ਐਕਸਪ੍ਰੈਸ਼ਨ ਨੂੰ ਸਰਲ ਬਣਾਉਣ ਵੇਲੇ ਕੁਝ ਮਹੱਤਵਪੂਰਨ ਨਿਯਮ ਹਨ, ਜਿਨ੍ਹਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਤਾਂ ਜੋ ਸਹੀ ਸਰਲੀਕਰਨ ਨੂੰ ਯਕੀਨੀ ਬਣਾਇਆ ਜਾ ਸਕੇ। ਆਓ ਇਹਨਾਂ ਨਿਯਮਾਂ ਨੂੰ ਵਿਸਥਾਰ ਵਿੱਚ ਸਮਝਦੇ ਹਾਂ।
ਪਹਿਲਾ ਨਿਯਮ ਇਹ ਹੈ ਕਿ ਕੇ ਮੈਪ ਦੇ ਵਿੱਚ ਆਸ-ਪਾਸ ਵਾਲੇ ਸੈੱਲਾਂ ਭਾਵ ਐਡਜੇਸੈਂਟ ਸੈੱਲਸ ਵਿੱਚ ਮੌਜੂਦ ਵਨਸ ਨੂੰ ਇਕੱਠੇ ਗਰੁੱਪ ਕਰੋ। ਇੱਕ ਗਰੁੱਪ ਵਿੱਚ ਵਨਸ ਦੀ ਗਿਣਤੀ ਇੱਕ, ਦੋ, ਚਾਰ, ਅੱਠ ਜਾਂ ਕਿਸੇ ਵੀ ਹੋਰ ਦੋ ਦੀ ਘਾਤ ਵਾਲੇ ਨੰਬਰ ਦੇ ਬਰਾਬਰ ਹੁੰਦੀ ਹੈ। ਤਿੰਨ, ਪੰਜ, ਸੱਤ ਸੈੱਲਾਂ ਦੇ ਗਰੁੱਪ ਨਹੀਂ ਬਣਾਏ ਜਾ ਸਕਦੇ। ਇਹ ਯਾਦ ਰੱਖਣਾ ਮਹੱਤਵਪੂਰਨ ਹੈ ਕਿ ਕੇ ਮੈਪ ਵਿੱਚ ਵਨਸ ਨੂੰ ਗਰੁੱਪ ਕਰਦੇ ਸਮੇਂ ਸਭ ਤੋਂ ਵੱਧ ਤਰਜੀਹ ਵਾਲੇ ਗਰੁੱਪ ਨਾਲ ਸ਼ੁਰੂਆਤ ਕੀਤੀ ਜਾਂਦੀ ਹੈ। N variable K map ਲਈ two raised to power n ones ਵਾਲਾ ਗਰੁੱਪ ਸਭ ਤੋਂ ਵੱਧ ਤਰਜੀਹ ਵਾਲਾ ਹੁੰਦਾ ਹੈ। ਇਸ ਤੋਂ ਬਾਅਦ two raised to power n minus one ones ਵਾਲਾ ਗਰੁੱਪ ਅਤੇ ਇਸ ਤਰ੍ਹਾਂ ਚੱਲਦਾ ਰਹਿੰਦਾ ਹੈ ਜਦ ਤੱਕ ਕਿ ਸਭ ਤੋਂ ਘੱਟ ਤਰਜੀਹ ਵਾਲਾ group two raised to power zero ones ਵਾਲਾ, ਜੋ ਸਿਰਫ ਇੱਕ ਵਨ ਹੁੰਦਾ, ਨਾ ਆ ਜਾਵੇ। ਸਕਰੀਨ ਉੱਪਰ ਦਿਖਾਏ ਗਏ ਕੇ ਮੈਪ ਵਿੱਚ ਗਰੁੱਪਿੰਗ ਦੀਆਂ ਕੁਝ ਉਦਾਹਰਣਾਂ ਦਿੱਤੀਆਂ ਗਈਆਂ ਹਨ। ਦੂਜਾ ਨਿਯਮ ਦੱਸਦਾ ਹੈ ਕਿ ਗਰੁੱਪਾਂ ਦਾ ਆਕਾਰ ਆਇਤਾਕਾਰ ਭਾਵ ਰੈਕਟੈਂਗੂਲਰ ਹੋਣਾ ਚਾਹੀਦਾ ਹੈ। ਤੁਸੀਂ ਇੱਕ ਤੋਂ ਵੱਧ ਕਾਲਮਾਂ ਵਾਲੀ ਇੱਕ ਕਤਾਰ ਭਾਵ ਰੋ ਵਿੱਚ, ਇੱਕ ਤੋਂ ਵੱਧ ਰੋਜ਼ ਵਾਲੇ ਇੱਕ ਕਾਲਮ ਵਿੱਚ ਜਾਂ ਵਰਗ ਭਾਵ ਸਕੁਏਅਰ ਆਕਾਰ ਵਿੱਚ ਗਰੁੱਪ ਬਣਾ ਸਕਦੇ ਹੋ। ਇਹ ਨਿਯਮ ਸੁਨਿਸ਼ਚਿਤ ਕਰਦਾ ਹੈ ਕਿ ਗਰੁੱਪ ਵਿੱਚ ਸਿਰਫ ਨਾਲ ਲੱਗਦੇ ਸੈੱਲ ਭਾਵ ਐਡਜੇਸੈਂਟ ਸੈੱਲਸ ਨੂੰ ਹੀ ਗਰੁੱਪ ਵਿੱਚ ਸ਼ਾਮਿਲ ਕੀਤਾ ਗਿਆ ਹੈ। ਸਕਰੀਨ ਉੱਪਰ ਦਿਖਾਏ ਗਏ ਚਿੱਤਰ ਤੋਂ ਵੀ ਇਹ ਸਪਸ਼ਟ ਹੁੰਦਾ ਹੈ। ਤੀਜਾ ਨਿਯਮ ਸਾਨੂੰ ਹਰੇਕ ਗਰੁੱਪ ਨੂੰ ਜਿੰਨਾ ਸੰਭਵ ਹੋ ਸਕੇ ਵੱਡਾ ਬਣਾਉਣ ਲਈ ਕਹਿੰਦਾ ਹੈ। ਗਰੁੱਪ ਜਿੰਨਾ ਵੱਡਾ ਹੋਵੇਗਾ, ਸਰਲ ਕੀਤਾ ਹੋਇਆ ਸਮੀਕਰਨ ਓਨਾ ਹੀ ਛੋਟਾ ਹੋਵੇਗਾ। ਉਦਾਹਰਣ ਲਈ, ਜੇਕਰ ਤੁਸੀਂ ਚਾਰ ਦੇ ਦੋ ਛੋਟੇ ਗਰੁੱਪਾਂ ਦੀ ਬਜਾਏ ਅੱਠਾਂ ਦਾ ਇੱਕ ਗਰੁੱਪ ਬਣਾ ਸਕਦੇ ਹੋ, ਤਾਂ ਹਮੇਸ਼ਾ ਵੱਡੇ ਗਰੁੱਪ ਨੂੰ ਚੁਣੋ, ਜਿਵੇਂ ਕਿ ਚਿੱਤਰ ਵਿੱਚ ਦਿਖਾਇਆ ਗਿਆ ਹੈ। ਚੌਥਾ ਨਿਯਮ ਬਹੁਤ ਮਹੱਤਵਪੂਰਨ ਹੈ। ਉਲਟ ਕਿਨਾਰਿਆਂ ਵਿੱਚ ਵਨਸ ਨੂੰ ਇੱਕ ਗਰੁੱਪ ਬਣਾਉਣ ਲਈ ਜੋੜਿਆ ਜਾ ਸਕਦਾ ਹੈ, ਜਿਵੇਂ ਕਿ ਚਿੱਤਰ ਵਿੱਚ ਦਿਖਾਇਆ ਗਿਆ ਹੈ। ਇਸ ਦਾ ਮਤਲਬ ਹੈ ਕਿ ਕੇ ਮੈਪ ਦੇ ਕਿਨਾਰਿਆਂ ਦੇ ਸੈੱਲਾਂ ਨੂੰ ਐਡਜੇਸੈਂਟ ਮੰਨਿਆ ਜਾਂਦਾ ਹੈ। ਉਦਾਹਰਣ ਲਈ, ਇੱਕ ਚਾਰ ਵੇਰੀਏਬਲ ਕੇ ਮੈਪ ਵਿੱਚ ਇੱਕ ਰੋ ਵਿੱਚ ਸਭ ਤੋਂ ਖੱਬਾ ਸੈੱਲ ਉਸੇ ਰੋ ਵਿੱਚ ਸਭ ਤੋਂ ਸੱਜੇ ਸੈੱਲ ਦੇ ਐਡਜੇਸੈਂਟ ਹੁੰਦਾ ਹੈ। ਇਸੇ ਤਰ੍ਹਾਂ ਹੀ ਇੱਕ ਕਾਲਮ ਵਿੱਚ ਸਭ ਤੋਂ ਉੱਪਰਲਾ ਸੈੱਲ ਉਸੇ ਕਾਲਮ ਵਿੱਚ ਸਭ ਤੋਂ ਹੇਠਲੇ ਸੈੱਲ ਦੇ ਐਡਜੇਸੈਂਟ ਹੁੰਦਾ ਹੈ। ਨਾਲ ਹੀ ਸਾਰੇ ਚਾਰ ਕੋਨਿਆਂ ਤੇ ਵਨਸ ਨੂੰ ਜੋੜ ਕੇ ਵੀ ਗਰੁੱਪ ਬਣਾਇਆ ਜਾ ਸਕਦਾ ਹੈ, ਜਿਵੇਂ ਕਿ ਸਕਰੀਨ ਉੱਪਰ ਇਸ ਚਿੱਤਰ ਵਿੱਚ ਦੇਖ ਸਕਦੇ ਹੋ। ਪੰਜਵਾਂ ਨਿਯਮ ਇਹ ਹੈ ਕਿ ਕੇ ਮੈਪ ਵਿੱਚ ਹਰੇਕ ਵਨ ਨੂੰ ਘੱਟੋ-ਘੱਟ ਇੱਕ ਗਰੁੱਪ ਵਿੱਚ ਸ਼ਾਮਿਲ ਕੀਤਾ ਜਾਣਾ ਚਾਹੀਦਾ ਹੈ। ਜੇਕਰ ਕੋਈ ਵਨ ਬਿਨਾਂ ਗਰੁੱਪ ਤੋਂ ਰਹਿ ਗਿਆ ਹੈ, ਤਾਂ ਸਰਲੀਕਰਨ ਅਧੂਰਾ ਹੋਵੇਗਾ। ਇਹ ਜਾਣਨਾ ਵੀ ਮਹੱਤਵਪੂਰਨ ਹੈ ਕਿ ਇੱਕ ਵਨ ਕਈ ਗਰੁੱਪਾਂ ਨਾਲ ਸੰਬੰਧਿਤ ਹੋ ਸਕਦਾ ਹੈ, ਜੇਕਰ ਇਹ ਵੱਡੇ ਗਰੁੱਪ ਬਣਾਉਣ ਵਿੱਚ ਮਦਦ ਕਰਦਾ ਹੈ। ਛੇਵਾਂ ਨਿਯਮ ਇਸ ਗੱਲ ਤੇ ਜ਼ੋਰ ਦਿੰਦਾ ਹੈ ਕਿ ਬੇਲੋੜੇ ਗਰੁੱਪਾਂ ਨੂੰ ਅੰਤਮ ਸਰਲੀਕਰਨ ਵਿੱਚ ਸ਼ਾਮਿਲ ਨਹੀਂ ਕੀਤਾ ਜਾਣਾ ਚਾਹੀਦਾ। ਇੱਕ ਬੇਲੋੜਾ ਭਾਵ ਫਾਲਤੂ ਗਰੁੱਪ ਉਹ ਹੁੰਦਾ ਹੈ ਜਿਸ ਦੇ ਸਾਰੇ ਵਨਸ ਪਹਿਲਾਂ ਹੀ ਦੂਜੇ ਗਰੁੱਪਾਂ ਵਿੱਚ ਸ਼ਾਮਿਲ ਹੁੰਦੇ ਹਨ। ਉਦਾਹਰਣ ਲਈ, ਸਕਰੀਨ ਉੱਪਰ ਕੇ ਮੈਪ ਵਿੱਚ ਚਾਰ ਵਨਸ ਦਾ ਇੱਕ ਬੇਲੋੜਾ ਗਰੁੱਪ ਹੈ, ਕਿਉਂਕਿ ਇਸ ਦੇ ਸਾਰੇ ਵਨਸ ਪਹਿਲਾਂ ਹੀ ਦੂਜੇ ਜ਼ਰੂਰੀ ਗਰੁੱਪਾਂ ਦਾ ਹਿੱਸਾ ਹਨ।
ਸਹੀ ਗਰੁੱਪਿੰਗ ਸਕਰੀਨ ਉੱਪਰ ਦੂਸਰੇ ਚਿੱਤਰ ਵਿੱਚ ਦਿਖਾਈ ਗਈ ਹੈ, ਜਿੱਥੇ ਇਸ ਫਾਲਤੂ ਗਰੁੱਪ ਨੂੰ ਵਰਤੋਂ ਵਿੱਚ ਨਹੀਂ ਲਿਆ ਗਿਆ। ਅੰਤ ਵਿੱਚ ਆਓ ਸਮਝੀਏ ਕਿ ਅਸੀਂ ਗਰੁੱਪ ਬਣਾਉਣ ਤੋਂ ਬਾਅਦ ਸਰਲ ਬੂਲੀਅਨ ਸਮੀਕਰਨ ਭਾਵ ਮਿਨੀਮਾਈਜ਼ਡ ਬੂਲੀਅਨ ਐਕਸਪ੍ਰੈਸ਼ਨ ਕਿਵੇਂ ਲਿਖਦੇ ਹਾਂ। ਹਰੇਕ ਗਰੁੱਪ ਮਿਨੀਮਾਈਜ਼ਡ ਐੱਸ ਓ ਪੀ ਐਕਸਪ੍ਰੈਸ਼ਨ ਵਿੱਚ ਇੱਕ ਪ੍ਰੋਡਕਟ ਟਰਮ ਨੂੰ ਦਰਸਾਉਂਦਾ ਹੈ। ਕੇ-ਮੈਪ ਲਈ ਅੰਤਮ ਐਕਸਪ੍ਰੈਸ਼ਨ ਸਾਰੇ ਗਰੁੱਪਾਂ ਦੁਆਰਾ ਦਰਸਾਏ ਗਏ ਪ੍ਰੋਡਕਟ ਟਰਮਸ ਨੂੰ ਜੋੜ ਕੇ ਪ੍ਰਾਪਤ ਕੀਤਾ ਜਾਂਦਾ ਹੈ। ਇੱਕ ਗਰੁੱਪ ਲਈ ਗਰੁੱਪ ਦੇ ਸਾਰੇ ਸੈੱਲਾਂ ਲਈ ਇੱਕੋ ਜਿਹੇ ਰਹਿਣ ਵਾਲੇ ਵੇਰੀਏਬਲ ਨੂੰ ਪ੍ਰੋਡਕਟ ਟਰਮ ਵਿੱਚ ਸ਼ਾਮਿਲ ਕੀਤਾ ਜਾਂਦਾ ਹੈ, ਜਦੋਂ ਕਿ ਬਦਲਣ ਵਾਲੇ ਵੇਰੀਏਬਲਾਂ ਨੂੰ ਛੱਡ ਦਿੱਤਾ ਜਾਂਦਾ ਹੈ। ਉਦਾਹਰਣ ਲਈ, ਸਕਰੀਨ ਉੱਪਰ ਦਿਖਾਏ ਅਨੁਸਾਰ ਤੁਹਾਡੇ ਕੋਲ ਇੱਕ ਤਿੰਨ ਵੇਰੀਏਬਲ ਕੇ-ਮੈਪ ਹੈ, ਜਿੱਥੇ ਦੋ ਗਰੁੱਪ ਸੰਭਵ ਹਨ। ਇਸ ਕੇ-ਮੈਪ ਵਿੱਚ ਪੂਰੇ ਗਰੁੱਪ ਜੀ ਵਨ ਲਈ C ਬਾਰ ਸਥਿਰ ਰਹਿੰਦਾ ਭਾਵ ਬਦਲਦਾ ਨਹੀਂ ਹੈ। ਇਸੇ ਤਰ੍ਹਾਂ ਹੀ ਅਸੀਂ ਦੇਖ ਸਕਦੇ ਹਾਂ ਕਿ ਗਰੁੱਪ ਜੀ ਟੂ ਲਈ A ਬਾਰ ਅਤੇ B ਬਾਰ ਸਥਿਰ ਰਹਿੰਦੇ ਹਨ। ਇਸ ਤਰ੍ਹਾਂ ਅੰਤਮ ਸਮੀਕਰਨ y a bar b bar c bar ਲਿਖਿਆ ਜਾਂਦਾ ਹੈ। ਇਹਨਾਂ ਨਿਯਮਾਂ ਦੀ ਪਾਲਣਾ ਕਰਕੇ ਅਤੇ ਸਹੀ ਗਰੁੱਪਾਂ ਨੂੰ ਕਿਵੇਂ ਬਣਾਉਣਾ ਹੈ ਇਹ ਸਮਝ ਕੇ ਤੁਸੀਂ ਕੇ-ਮੈਪ ਦੀ ਵਰਤੋਂ ਕਰਦੇ ਸਹੀ ਢੰਗ ਨਾਲ ਕਿਸੇ ਵੀ ਬੂਲੀਅਨ ਐਕਸਪ੍ਰੈਸ਼ਨ ਨੂੰ ਸਰਲ ਬਣਾ ਸਕਦੇ ਹੋ। ਹੁਣ ਜਦੋਂ ਅਸੀਂ ਕੇ-ਮੈਪ ਦੀ ਵਰਤੋਂ ਕਰਦੇ ਹੋਏ ਬੂਲੀਅਨ ਸਮੀਕਰਨਾਂ ਨੂੰ ਸਰਲ ਬਣਾਉਣ ਦੇ ਨਿਯਮ ਸਿੱਖ ਲਏ ਹਨ, ਆਓ ਕੁਝ ਉਦਾਹਰਣਾਂ ਨੂੰ ਹੱਲ ਕਰੀਏ। ਆਓ ਇੱਕ ਤਿੰਨ ਵੇਰੀਏਬਲ ਕੇ-ਮੈਪ ਨਾਲ ਸ਼ੁਰੂ ਕਰੀਏ। ਮੰਨ ਲਓ ਕਿ ਅਸੀਂ ਇੱਕ ਬੂਲੀਅਨ ਫੰਕਸ਼ਨ ਨੂੰ ਮਿਨੀਮਾਈਜ਼ ਕਰਨਾ ਚਾਹੁੰਦੇ ਹਾਂ। ਸਭ ਤੋਂ ਪਹਿਲਾਂ ਦਿੱਤੇ ਹੋਏ ਫੰਕਸ਼ਨ ਨੂੰ ਕੇ-ਮੈਪ ਵਿੱਚ ਦਰਸਾਉਣਾ ਹੁੰਦਾ ਹੈ। ਦਿੱਤਾ ਹੋਇਆ ਫੰਕਸ਼ਨ ਇੱਕ ਨਾਨ ਸਟੈਂਡਰਡ ਐੱਸ ਓ ਪੀ ਐਕਸਪ੍ਰੈਸ਼ਨ ਹੈ। ਜਿਵੇਂ ਕਿ ਤੁਸੀਂ ਸਕਰੀਨ ਉੱਪਰ ਦੇਖ ਸਕਦੇ ਹੋ, ਦਿੱਤੇ ਹੋਏ ਫੰਕਸ਼ਨ ਨੂੰ ਸਟੈਂਡਰਡ ਐੱਸ ਓ ਪੀ ਵਿੱਚ ਬਦਲਣ ਅਤੇ ਫਿਰ ਮਿਨ ਟਰਮਸ ਫਾਰਮ ਵਿੱਚ ਲਿਖਣ ਤੋਂ ਬਾਅਦ ਸਾਨੂੰ ਪਤਾ ਲੱਗਦਾ ਹੈ ਕਿ ਦਿੱਤਾ ਗਿਆ ਫੰਕਸ਼ਨ ਮਿਨ ਟਰਮਸ ਦੋ, ਤਿੰਨ, ਪੰਜ, ਛੇ ਅਤੇ ਸੱਤ ਨੂੰ ਦਰਸਾਉਂਦਾ ਹੈ। ਇਸ ਤੋਂ ਬਾਅਦ ਅਸੀਂ ਸਕਰੀਨ ਉੱਪਰ ਦਰਸਾਏ ਅਨੁਸਾਰ ਕੇ-ਮੈਪ ਵਿੱਚ ਇਸ ਫੰਕਸ਼ਨ ਨੂੰ ਦਰਸਾਉਂਦੇ ਹਾਂ ਅਤੇ ਫਿਰ ਗਰੁੱਪ ਬਣਾਉਂਦੇ ਹਾਂ। ਇਹਨਾਂ ਗਰੁੱਪਾਂ ਲਈ ਪ੍ਰੋਡਕਟ ਟਰਮਸ ਲਿਖ ਕੇ ਅਸੀਂ ਇਸ ਕੇ-ਮੈਪ ਲਈ y A C B ਦੇ ਰੂਪ ਵਿੱਚ ਮਿਨੀਮਾਈਜ਼ਡ ਐਕਸਪ੍ਰੈਸ਼ਨ ਪ੍ਰਾਪਤ ਕਰਦੇ ਹਾਂ। ਹੁਣ ਆਓ ਚਾਰ ਵੇਰੀਏਬਲ ਵਾਲੇ ਐਕਸਪ੍ਰੈਸ਼ਨ y sigma m zero three seven eight ten fifteen ਨੂੰ ਮਿਨੀਮਾਈਜ਼ ਕਰੀਏ। ਇਹ ਫੰਕਸ਼ਨ ਮਿਨ ਟਰਮ ਜ਼ੀਰੋ, ਤਿੰਨ, ਸੱਤ, ਅੱਠ, ਦਸ ਅਤੇ ਪੰਦਰਾਂ ਨੂੰ ਦਰਸਾਉਂਦਾ ਹੈ। ਇਸ ਫੰਕਸ਼ਨ ਨੂੰ ਸਰਲ ਬਣਾਉਣ ਲਈ ਅਸੀਂ ਕੇ-ਮੈਪ ਵਿੱਚ ਇਸ ਫੰਕਸ਼ਨ ਨੂੰ ਦਰਸਾਉਂਦੇ ਹਾਂ ਅਤੇ ਫਿਰ ਸਕਰੀਨ ਉੱਪਰ ਦਿਖਾਏ ਅਨੁਸਾਰ ਗਰੁੱਪ ਬਣਾਉਂਦੇ ਹਾਂ। ਇਹਨਾਂ ਗਰੁੱਪਾਂ ਲਈ ਪ੍ਰੋਡਕਟ ਟਰਮਸ ਲਿਖ ਕੇ ਅਸੀਂ ਕੇ-ਮੈਪ ਲਈ ਮਿਨੀਮਾਈਜ਼ਡ ਐਕਸਪ੍ਰੈਸ਼ਨ ਪ੍ਰਾਪਤ ਕਰਦੇ ਹਾਂ। ਇਹਨਾਂ ਉਦਾਹਰਣਾਂ ਰਾਹੀਂ ਅਸੀਂ ਦੇਖਦੇ ਹਾਂ ਕਿ ਕੇ-ਮੈਪ ਕਿਵੇਂ ਬੂਲੀਅਨ ਐਕਸਪ੍ਰੈਸ਼ਨ ਨੂੰ ਸਰਲ ਬਣਾਉਂਦੇ ਹਨ। ਉੱਪਰ ਦੱਸੇ ਗਏ ਨਿਯਮਾਂ ਦੀ ਸਹੀ ਪਾਲਣਾ ਕਰਦੇ ਹੋਏ ਗਰੁੱਪ ਬਣਾ ਕੇ ਅਸੀਂ ਆਸਾਨੀ ਨਾਲ ਗੁੰਝਲਦਾਰ ਸਮੀਕਰਨਾਂ ਨੂੰ ਸਰਲ ਰੂਪਾਂ ਵਿੱਚ ਲਿਖ ਸਕਦੇ ਹਾਂ।
ਆਓ ਹੁਣ ਅਧੂਰੇ ਤੌਰ ਤੇ ਪਰਿਭਾਸ਼ਿਤ ਫੰਕਸ਼ਨਾਂ, ਭਾਵ ਇਨਕੰਪਲੀਟਲੀ ਸਪੈਸੀਫਾਈਡ ਫੰਕਸ਼ਨਸ ਦੀ ਚਰਚਾ ਕਰੀਏ, ਜੋ ਕਿ ਬੂਲੀਅਨ ਫੰਕਸ਼ਨਾਂ ਦੀ ਇੱਕ ਵਿਸ਼ੇਸ਼ ਕਿਸਮ ਹੈ। ਪਹਿਲਾਂ ਅਸੀਂ ਸਿੱਖਿਆ ਸੀ ਕਿ ਕੇ-ਮੈਪ ਦਾ ਹਰੇਕ ਸੈੱਲ ਦਿੱਤੇ ਹੋਏ ਫੰਕਸ਼ਨ ਦੇ ਇਨਪੁਟ ਕੰਬੀਨੇਸ਼ਨਸ ਦੇ ਆਧਾਰ ਤੇ ਇੱਕ ਜਾਂ ਜ਼ੀਰੋ ਨੂੰ ਦਰਸਾਉਂਦਾ ਹੈ। ਪਰ ਕੁਝ ਅਜਿਹੇ ਮਾਮਲੇ ਵੀ ਹੁੰਦੇ ਹਨ ਜਿੱਥੇ ਕੁਝ ਇਨਪੁਟ ਕੰਬੀਨੇਸ਼ਨਾਂ ਲਈ ਆਊਟਪੁੱਟ ਪਰਿਭਾਸ਼ਿਤ ਨਹੀਂ ਹੁੰਦੀ। ਅਜਿਹੇ ਫੰਕਸ਼ਨਾਂ ਨੂੰ ਅਧੂਰੇ ਤੌਰ ਤੇ ਪਰਿਭਾਸ਼ਿਤ ਫੰਕਸ਼ਨ, ਭਾਵ ਇਨਕੰਪਲੀਟਲੀ ਸਪੈਸੀਫਾਈਡ ਫੰਕਸ਼ਨ ਵਜੋਂ ਜਾਣਿਆ ਜਾਂਦਾ ਹੈ। ਇਸ ਤੋਂ ਇਲਾਵਾ ਕੁਝ ਅਜਿਹੇ ਮਾਮਲੇ ਵੀ ਹੁੰਦੇ ਹਨ ਜਿੱਥੇ ਕੁਝ ਖਾਸ ਇਨਪੁਟ ਕੰਬੀਨੇਸ਼ਨ ਆਊਟਪੁੱਟ ਫੰਕਸ਼ਨ ਦੇ ਸਮੁੱਚੇ ਵਿਵਹਾਰ ਨੂੰ ਪ੍ਰਭਾਵਿਤ ਨਹੀਂ ਕਰਦੇ, ਭਾਵ ਇਹਨਾਂ ਇਨਪੁਟ ਕੰਬੀਨੇਸ਼ਨਸ ਦੇ ਲਈ ਆਊਟਪੁੱਟ ਭਾਵੇਂ ਜ਼ੀਰੋ ਹੋਏ ਜਾਂ ਇੱਕ, ਉਸ ਦਾ ਆਊਟਪੁੱਟ ਫੰਕਸ਼ਨ ਦੇ ਸਮੁੱਚੇ ਵਿਵਹਾਰ ਤੇ ਕੋਈ ਫਰਕ ਨਹੀਂ ਪੈਂਦਾ। ਇਹਨਾਂ ਮਾਮਲਿਆਂ ਨੂੰ ਪਰਵਾਹ ਨਾ ਕਰੋ ਮਾਮਲੇ, ਭਾਵ don't care conditions ਕਿਹਾ ਜਾਂਦਾ ਹੈ। ਇਹਨਾਂ don't care conditions ਨੂੰ ਬੂਲੀਅਨ ਸਮੀਕਰਨ ਵਿੱਚ ਸਿਗਮਾ ਡੀ ਦੁਆਰਾ ਇੱਕ ਅਲੱਗ ਟਰਮ ਵਜੋਂ ਦਰਸਾਇਆ ਜਾਂਦਾ ਹੈ, ਜਿਵੇਂ ਕਿ ਤੁਸੀਂ ਸਕਰੀਨ ਉੱਪਰ ਇਸ ਐਕਸਪ੍ਰੈਸ਼ਨ ਵਿੱਚ ਦੇਖ ਸਕਦੇ ਹੋ। ਕੇ-ਮੈਪ ਵਿੱਚ ਗਰੁੱਪਿੰਗ ਕਰਦੇ ਸਮੇਂ ਅਜਿਹੇ don't care conditions the output ਨੂੰ ਜ਼ੀਰੋ ਜਾਂ ਇੱਕ ਮੰਨਿਆ ਜਾ ਸਕਦਾ ਹੈ ਅਤੇ ਇਹ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਕਿਹੜਾ ਮੁੱਲ ਸਭ ਤੋਂ ਸਰਲ ਸਮੀਕਰਨ ਲਿਖਣ ਵਿੱਚ ਸਹਾਇਕ ਹੁੰਦਾ ਹੈ। ਇਹਨਾਂ don't care conditions ਨੂੰ ਕੇ-ਮੈਪ ਵਿੱਚ X ਚਿੰਨ੍ਹ ਦੁਆਰਾ ਦਰਸਾਇਆ ਜਾਂਦਾ ਹੈ। ਕੇ-ਮੈਪ ਮਿਨੀਮਾਈਜੇਸ਼ਨ ਦੇ ਦੌਰਾਨ ਇਹਨਾਂ X ਸੈੱਲਾਂ ਨੂੰ ਵੱਡੇ ਗਰੁੱਪ ਬਣਾਉਣ ਲਈ ਇੱਕ ਦੇ ਰੂਪ ਵਿੱਚ ਜਾਂ ਉਹਨਾਂ ਨੂੰ ਗਰੁੱਪਿੰਗ ਤੋਂ ਬਾਹਰ ਕਰਨ ਲਈ ਜ਼ੀਰੋ ਦੇ ਰੂਪ ਵਿੱਚ, ਜੋ ਵੀ ਸਭ ਤੋਂ ਮਿਨੀਮਾਈਜ਼ ਐਕਸਪ੍ਰੈਸ਼ਨ ਨੂੰ ਪ੍ਰਾਪਤ ਕਰਨ ਵਿੱਚ ਮਦਦ ਕਰਦਾ ਹੈ, ਮੰਨਿਆ ਜਾ ਸਕਦਾ ਹੈ। ਇਹ ਲਚਕਤਾ don't care conditions ਨੂੰ ਕੇ-ਮੈਪ ਹੱਲ ਕਰਨ ਲਈ ਬਹੁਤ ਉਪਯੋਗੀ ਬਣਾਉਂਦੀ ਹੈ। ਆਓ ਅਸੀਂ ਇੱਕ ਉਦਾਹਰਣ ਦੇ ਨਾਲ don't care conditions ਦੇ ਸੰਕਲਪ ਨੂੰ ਸਮਝੀਏ। ਬੂਲੀਅਨ ਸਮੀਕਰਨ y sigma m zero one two eight ten plus sigma d three five ਤੇ ਗੌਰ ਕਰੋ। ਇੱਥੇ ਸਿਗਮਾ m ਮਿਨ ਟਰਮਸ ਨੂੰ ਦਰਸਾਉਂਦਾ ਹੈ ਜਿੱਥੇ ਆਊਟਪੁੱਟ ਇੱਕ ਹੈ ਅਤੇ sigma d don't care conditions ਨੂੰ ਦਰਸਾਉਂਦਾ ਹੈ। ਇਸ ਐਕਸਪ੍ਰੈਸ਼ਨ ਨੂੰ ਮਿਨੀਮਾਈਜ਼ ਕਰਨ ਲਈ ਅਸੀਂ ਇਹਨਾਂ ਮਿਨ ਟਰਮਸ ਅਤੇ don't care terms ਨੂੰ ਫੋਰ ਵੇਰੀਏਬਲ ਕੇ ਮੈਪ ਤੇ ਦਰਸਾਉਂਦੇ ਹਾਂ। ਜਿਵੇਂ ਕਿ ਤੁਸੀਂ ਸਕਰੀਨ ਉੱਪਰ ਦੇਖ ਸਕਦੇ ਹੋ, ਮਿਨ ਟਰਮਸ ਨੂੰ ਇੱਕ ਨਾਲ ਦਰਸਾਇਆ ਜਾਂਦਾ ਹੈ ਅਤੇ don't care terms ਨੂੰ x ਨਾਲ ਦਰਸਾਇਆ ਜਾਂਦਾ ਹੈ। ਮਿਨੀਮਾਈਜ਼ਡ ਐਕਸਪ੍ਰੈਸ਼ਨ ਲਿਖਣ ਲਈ ਇਸ ਕੇ ਮੈਪ ਵਿੱਚ ਗਰੁੱਪ ਬਣਾਏ ਜਾਂਦੇ ਹਨ। Don't care term ਤਿੰਨ ਨੂੰ ਇੱਕ ਮੰਨਦੇ ਹੋਏ ਅਸੀਂ ਚਾਰ ਸੈੱਲਾਂ ਜ਼ੀਰੋ ਇੱਕ ਦੋ ਤਿੰਨ ਦਾ ਇੱਕ ਗਰੁੱਪ ਬਣਾਉਂਦੇ ਹਾਂ। ਇਸ ਕੇ ਮੈਪ ਵਿੱਚ ਇੱਕ ਹੋਰ ਚਾਰ ਸੈੱਲਾਂ ਜ਼ੀਰੋ ਦੋ ਅੱਠ ਦਸ ਦਾ ਗਰੁੱਪ ਬਣਦਾ ਹੈ ਅਤੇ ਤੁਸੀਂ ਦੇਖ ਸਕਦੇ ਹੋ ਕਿ don't care term ਪੰਜ ਨੂੰ ਨਜ਼ਰਅੰਦਾਜ਼ ਕੀਤਾ ਗਿਆ ਹੈ ਕਿਉਂਕਿ ਇਹ ਸਰਲੀਕਰਨ ਵਿੱਚ ਯੋਗਦਾਨ ਨਹੀਂ ਪਾਉਂਦਾ। ਇਸ ਉਦਾਹਰਣ ਲਈ ਅੰਤਮ minimized Boolean expression y a bar b bar plus b bar d bar ਪ੍ਰਾਪਤ ਹੁੰਦਾ ਹੈ। ਇਹ ਉਦਾਹਰਣ ਦਿਖਾਉਂਦਾ ਹੈ ਕਿ ਕਿਵੇਂ don't care terms K-map ਦੇ ਹੱਲ ਲਈ ਵੱਡੇ ਗਰੁੱਪ ਬਣਾਉਣ ਵਿੱਚ ਮਦਦ ਕਰਦੇ ਹਨ। ਸੰਖੇਪ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਕੇ-ਮੈਪ ਬੂਲੀਅਨ ਸਮੀਕਰਨਾਂ ਨੂੰ ਸਰਲ ਕਰਨ ਲਈ ਇੱਕ ਸਧਾਰਨ ਅਤੇ ਸ਼ਕਤੀਸ਼ਾਲੀ ਤਕਨੀਕ ਹੈ।
ਮਿਨ ਟਰਮਾਂ ਨੂੰ ਇੱਕ ਗ੍ਰਿਡ ਵਿੱਚ ਸੰਗਠਿਤ ਕਰਕੇ ਅਤੇ ਐਡਜੈਸੈਂਟ ਵਨਸ ਦੇ ਗਰੁੱਪ ਬਣਾ ਕੇ ਅਸੀਂ ਗੁੰਝਲਦਾਰ ਸਮੀਕਰਨਾਂ ਨੂੰ ਇੱਕ ਸੰਖੇਪ ਅਤੇ ਪ੍ਰਭਾਵੀ ਰੂਪ ਵਿੱਚ ਸਰਲ ਬਣਾ ਸਕਦੇ ਹਾਂ। ਅਸੀਂ ਵੱਖ-ਵੱਖ ਉਦਾਹਰਣਾਂ ਨੂੰ ਹੱਲ ਕਰਨ ਲਈ ਕੇ ਮੈਪਸ ਨੂੰ ਬਣਾਉਣਾ ਅਤੇ ਗਰੁੱਪਿੰਗ ਨਿਯਮਾਂ ਨੂੰ ਲਾਗੂ ਕਰਨਾ ਸਿੱਖਿਆ ਹੈ। ਕੇ ਮੈਪ ਦੀ ਵਰਤੋਂ ਕਰਨ ਦਾ ਅਭਿਆਸ ਬੂਲੀਅਨ ਸਮੀਕਰਨਾਂ ਨੂੰ ਸਰਲ ਕਰਨ ਵਿੱਚ ਅਤੇ ਪ੍ਰਭਾਵਸ਼ਾਲੀ ਡਿਜੀਟਲ ਸਰਕਟਾਂ ਨੂੰ ਡਿਜ਼ਾਈਨ ਕਰਨ ਵਿੱਚ ਤੁਹਾਡੀ ਮਦਦ ਕਰੇਗਾ। ਅੱਜ ਦੇ ਲੈਕਚਰ ਵਿੱਚ ਸ਼ਾਮਲ ਹੋਣ ਲਈ ਤੁਹਾਡਾ ਧੰਨਵਾਦ।